ਕਿਸੇ ਚੀਜ਼ ਦੀ ਲੋੜ ਹੈ, ਤੁਸੀਂ ਜਦੋਂ ਇੱਥੇ ਟੀਮਾਂ ਆਉਂਦੀਆਂ ਨੇ ਸਾਡੀਆਂ, ਉਹੀ ਦੱਸੋ ਤੇ ਉਸੇ ਟਾਈਮ ਤੁਹਾਨੂੰ ਇੱਥੇ ਮਿਲੂ।
ਹਾਂਜੀ। ਹਾਂਜੀ। ਠੀਕ ਹੈ।
ਠੀਕ ਹੈ ਨਹੀਂ?
ਜੇ ਆਫਤ ਆਈ ਆ, ਸਾਡਾ ਵੈਸੇ ਹੀ ਇਖਲਾਕੀ ਫਰਜ਼ ਬਣਦਾ ਵੀ ਅਸੀਂ ਇਹਨਾਂ ਦੇ ਵਿੱਚ ਰਹੀਏ। ਦੇਖੋ, ਭਾਵੇਂ ਕੋਈ ਕੁਝ ਦਵੇ ਨਾ ਦਵੇ, ਜਦੋਂ ਆਪਾਂ ਆ ਕੇ ਅਗਲੇ ਦੇ ਹੱਥ ਤੇ ਹੱਥ ਰੱਖਦੇ ਨੇ ਨਾ ਵੀ ਘਬਰਾਇਓ ਨਾ, ਮੈਂ ਤੁਹਾਡੇ ਨਾਲ ਆ, ਤੇ ਬੰਦੇ ਦਾ ਦਿਲ ਦੂਣਾ ਹੋ ਜਾਂਦਾ, ਹੌਸਲਾ ਵੱਧ ਜਾਂਦਾ।
ਮਾਨ ਸਾਹਿਬ ਦੀ ਸਰਕਾਰ ਹੈ, ਕੋਈ ਚਿੰਤਾ ਕਰਨ ਦੀ ਲੋੜ ਨਹੀਂ। ਜਿਨ੍ਹਾਂ ਦੀਆਂ ਵੀ ਕੋਈ ਫਸਲਾਂ ਪਾਣੀ ਦੀ ਮਾਰ ਥੱਲੇ ਆਈਆਂ ਨੇ, ਉਹਦੀਆਂ ਮੈਂ ਡੀਸੀ ਸਾਹਿਬ ਨਾਲ ਗੱਲ ਕਰ ਲਈ ਆ, ਉਹਨਾਂ ਦੀਆਂ ਗਰਦੌਰੀਆਂ ਕਰਾਵਾਂਗੇ, ਸਪੈਸ਼ਲ ਗਰਦੌਰੀਆਂ, ਤਾਂ ਜੋ ਉਹਨਾਂ ਨੂੰ ਅ, ਕਿਸੇ ਦੀ ਅ, ਕੋਈ ਅ, ਸਬਜ਼ੀ ਵੀ ਖਰਾਬ ਹੋਈ ਹੈ, ਕਿਸੇ ਦੇ ਪੱਠੇ ਵੀ ਖਰਾਬ ਹੋਇਆ, ਸੋ ਬਣਦਾ ਜਿਹੜਾ ਮੁਆਵਜ਼ਾ ਉਹਨਾਂ ਨੂੰ ਉਹ ਵੀ ਅੱਜ ਪਰ ਲਾ ਮਿਲੇਗਾ।
ਅੱਜ ਹੀ ਡੀਸਾ ਨੇ ਕਿਹਾ ਵੀ ਹੋਰ ਮੁਲਾਜ਼ਮ ਵਧਾਓ। ਅੱਜ ਹੀ ਇੱਕ ਡੀਆਰਓ, ਇੱਕ ਤਹਿਸੀਲਦਾਰ ਹੋਰ ਆਰਡਰ ਕਰਤੇ, ਕੱਲ੍ਹ ਉਹ ਪਹੁੰਚ ਜਾਊਗਾ ਤੇ ਜਿਹੜੀ ਤੁਹਾਡੀ ਗਰਦਾਵਰੀ ਨਾਲ ਦੀ ਨਾਲ ਹੋ ਕੇ ਤੁਹਾਨੂੰ ਸਮਾਨ ਪਹੁੰਚੂਗਾ ਜੀ। ਹਰ ਤੁਹਾਡੇ ਕੋਲ ਜਿਹੜੀ ਹੋਏ ਨੁਕਸਾਨ ਹੋਏ ਜਿਹੜਾ ਅ, ਜਿੰਨਾ ਵੀ ਉਹ ਤੁਹਾਨੂੰ ਜੋ ਵੀ ਬਣਦਾ ਮੁਆਵਜ਼ਾ ਮਿਲੂਗਾ ਸਾਰਾ, ਇਕੱਲੇ ਇਕੱਲੇ ਘਰ ਨੂੰ ਮਿਲੂਗਾ, ਇਕੱਲੇ ਇਕੱਲਿਆਂ ਨੂੰ, ਸਾਰਿਆਂ ਨੂੰ ਦੇਵਾਂਗੇ।